Delhi Gurdwara ਪ੍ਰਬੰਧਕ ਕਮੇਟੀ ਪ੍ਰਧਾਨ Harmit Singh Kalka ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ, ਜਿੱਥੇ ਉਹਨਾਂ ਨੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ। ਉੱਥੇ ਹੀ ਉਹਨਾਂ ਦੱਸਿਆ ਕਿ ਉਹ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਸੰਬੰਧੀ ਸ਼੍ਰੋਮਣੀ ਕਮੇਟੀ ਨਾਲ ਮੀਟਿੰਗ ਕਰਨ ਪਹੁੰਚੇ ਨੇ ਅਤੇ ਇਹ ਸ਼ਤਾਬਦੀ ਸਮਾਰੋਹ ਤਿੰਨ ਦਿਨ ਤੇਈ, ਚੌਵੀ, ਪੱਚੀ ਨੂੰ ਲਾਲ ਕਿਲੇ ਅਤੇ Chandni Chowk ਵਿੱਚ ਕਰਵਾਏ ਜਾਣਗੇ। ਇਸ ਮੌਕੇ ਦਿੱਲੀ ਕਮੇਟੀ ਪ੍ਰਧਾਨ ਨੇ ਦੱਸਿਆ ਕਿ ਸਾਢੇ ਤਿੰਨ ਸੌ ਸਾਲ ਪੂਰੇ ਹੋਣ ਦੀ ਯਾਦ ਵਿੱਚ ਆਉਣ ਵਾਲੀ ਸ਼ਤਾਬਦੀ ਨੂੰ ਮਨਾਉਣ ਲਈ ਪੂਰੇ ਸਿੱਖ ਪੰਥ ਦੇ ਵਿੱਚ ਤਿਆਰੀਆਂ ਜਾਰੀ ਨੇ।
ਦੇਖੋ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੋ ਅਪ੍ਰੈਲ ਨੂੰ ਸੱਦਾ ਦਿੱਤਾ ਸੀ ਦਿੱਲੀ ਦੇ ਵਿੱਚ ਔਰ ਗਰੇਵਾਲ ਸਾਹਿਬ ਉੱਥੇ ਆਏ, ਇੱਕ ਰੂਪਰੇਖਾ ਵੀ ਬਣਾਈ ਸੀ। ਮਗਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਨੇ ਇੱਥੇ ਅਨਾਉਂਸ ਕੀਤਾ ਜੀ ਕਿ ਅਸੀਂ ਵੱਖਰੇ ਤੌਰ ਦੇ ਉੱਤੇ ਸ਼ਤਾਬਦੀ ਨੂੰ ਮਨਾਵਾਂਗੇ ਔਰ ਦਿੱਲੀ ਦੇ ਵਿੱਚ ਵੀ ਪ੍ਰੋਗਰਾਮ ਕਰਾਉਣ ਦੀ ਇਹਨਾਂ ਨੇ ਗੱਲ ਕੀਤੀ ਸੀ। ਮੈਂ ਪ੍ਰਧਾਨ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ, ਜਥੇਦਾਰ ਸਾਹਿਬਾਂ ਨੂੰ ਵੀ ਚਿੱਠੀ ਲਿਖੀ ਹੈ ਇਹਦੇ ਉੱਤੇ ਕਿ ਇਹ ਜਿਹੜੀਆਂ ਸ਼ਤਾਬਦੀ ਹੈ, ਇਹ ਉਸ ਮੌਕੇ ਤੇ ਉਸ ਸਥਾਨ ਤੇ ਮਨਾਈ ਮਨਾਈ ਨਹੀਂ, ਅੱਜ ਤੱਕ ਦੀ ਰਿਵਾਇਤ ਰਹੀ ਹੈ ਕਿ ਉੱਥੇ ਮਨਾਉਣੀ ਚਾਹੀਦੀ ਹੈ ਜਿੱਥੇ ਉਹਦੀ ਰੈਲੇਵੈਂਸ ਹੋਏ। ਔਰ ਇਹ ਸ਼ਹਾਦਤ ਜਿਹੜੀ ਹੈ ਉਹ ਦਿੱਲੀ ਦੇ ਵਿੱਚ ਹੋਈ ਗੁਰੂ ਤੇਗ ਬਹਾਦਰ ਸਾਹਿਬ ਦੀ ਔਰ ਸਾਡੀ ਸਾਰਿਆਂ ਦੀ ਕਲੈਕਟਿਵ ਜ਼ਿੰਮੇਵਾਰੀ ਹੈ। ਔਰ ਤੁਸੀਂ ਦਿੱਲੀ ਆਓ, ਤੁਸੀਂ ਸ਼੍ਰੋਮਣੀ ਕਮੇਟੀ ਵੱਡੀ ਹੈ ਔਰ ਵੱਡੇ ਭਰਾ ਦੀ ਤਰ੍ਹਾਂ ਤੁਸੀਂ ਉਹਦੇ 'ਚ ਆਓ ਔਰ ਅਸੀਂ ਤੁਹਾਡੇ ਨਾਲ ਮਿਲ ਕੇ ਇਹ ਸ਼ਤਾਬਦੀ ਮਨਾਈਏ ਤਾਂ ਕਿ ਪੰਥ ਵਿੱਚ ਇੱਕ ਏਕਤਾ ਵੀ ਦਿਖਾ ਸਕੀਏ ਔਰ ਗੁਰੂ ਸਾਹਿਬ ਦੀਆਂ ਖੁਸ਼ੀਆਂ ਵੀ ਲੈ ਸਕੀਏ। ਸੋ ਉਸ ਤੋਂ ਬਾਅਦ ਵੀ ਜੋ ਮੈਨੂੰ ਲੱਗਦਾ ਕਿ ਨਾ ਧਾਮੀ ਸਾਹਿਬ ਨੇ ਹਾਲੇ ਤੱਕ ਕੋਈ ਗੱਲ ਕੀਤੀ ਔਰ ਕੱਲ੍ਹ ਵੀ ਸੁਣਿਆ ਮੈਂ ਇੱਕ ਮੀਟਿੰਗ ਹੋਈ ਹੈ, ਉਹਦੇ ਵਿੱਚ ਵੀ ਦਿੱਲੀ ਦੇ ਵੱਖਰੇ ਪ੍ਰੋਗਰਾਮਾਂ ਦੇ ਬਾਰੇ ਚਰਚਾ ਹੋਈ ਹੈ। ਸੋ ਸਾਨੂੰ ਉਹ ਬੁਲਾਣਗੇ, ਇਸ ਬਾਰੇ ਗੱਲ ਕਰਾਂਗੇ ਤੇ ਅਸੀਂ ਜ਼ਰੂਰ ਕਰਾਂਗੇ, ਮਗਰ ਅਸੀਂ ਆਪਣੇ ਤਰਫੋਂ ਜਿਹੜੀ ਪਹਿਲ ਕਦਮੀ ਕਰਨੀ ਸੀ ਉਹਨਾਂ ਨੂੰ ਕਰਕੇ ਸੱਦਾ ਦੇ ਦਿੱਤਾ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਅੱਗੋਂ ਪ੍ਰਧਾਨਾਂ ਤੋਂ ਕੀ ਉਹਨਾਂ ਨੂੰ ਡਾਇਰੈਕਸ਼ਨ ਮਿਲਦੀ ਹੈ ਧਾਮੀ ਸਾਹਿਬ ਨੂੰ, ਉਹ ਤੇ ਉਹਨਾਂ ਨੇ ਦੇਖਣਾ, ਉਹਨਾਂ ਨੂੰ ਕੀ ਰਾਜਨੀਤਿਕ ਤੌਰ ਦੇ ਉੱਤੇ ਉਹਨਾਂ ਨੂੰ ਕਿਹੜੀਆਂ, ਕਿਉਂਕਿ ਕੰਪਲਸ਼ਨਸ ਬਹੁਤ ਨੇ ਉਹਨਾਂ ਦੇ ਸਿਰਾਂ ਤੇ। ਸੋ ਮੈਂ ਸਮਝਦਾ ਕਿ ਉਹਨਾਂ ਚੋਂ ਉੱਪਰ ਉੱਠ ਕੇ ਉਹਨਾਂ ਨੂੰ ਹੁਣ ਫੈਸਲੇ ਲੈਣੇ ਚਾਹੀਦੇ।
ਲਾਲ।